Moga ਦੇ ਵਿੱਚ ਇੱਕ ਹਾਦਸਾ ਹੋਣ ਦੀ ਖਬਰ ਹੈ। ਇੱਥੇ ਕਥਿਤ ਤੌਰ ਤੇ ਗੈਸ ਲੀਕ ਹੋਈ ਹੈ। ਸੀਵਰੇਜ ਪਲਾਂਟ ਵਿੱਚ ਕਥਿਤ ਤੌਰ ਤੇ ਕਲੋਰੀਨ ਗੈਸ ਲੀਕ ਹੋਣ ਦੀ ਖਬਰ ਹੈ। ਜਾਣਕਾਰੀ ਮੁਤਾਬਿਕ ਇੱਕ ਫਾਇਰ ਬ੍ਰਿਗੇਡ ਅਧਿਕਾਰੀ ਦੀ ਹਾਲਤ ਵੀ ਖਰਾਬ ਹੋਈ ਹੈ, ਜਿਸ ਨੂੰ ਹਸਪਤਾਲ ਭਰਤੀ ਕਰਾਏ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਮੋਗਾ ਦੇ ਬੁੱਕਣਵਾਲਾ ਰੋਡ ਤੇ ਸਥਿਤ ਇੱਕ ਸੀਵਰੇਜ ਟਰੀਟਮੈਂਟ ਪਲਾਂਟ ਵਿੱਚ ਇਹ ਹਾਦਸਾ ਹੋਣ ਦੀ ਜਾਣਕਾਰੀ ਸਾਹਮਣੇ ਆਈ ਹੈ। ਨਗਰ ਨਿਗਮ ਦੇ ਅਧਿਕਾਰੀ ਅਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਨੇ। ਜਾਣਕਾਰੀ ਮੁਤਾਬਿਕ ਗੈਸ ਤੇ ਕਾਬੂ ਪਾ ਲਿਆ ਗਿਆ ਹੈ। ਇਹ ਵੀ ਜਾਣਕਾਰੀ ਹੈ ਕਿ ਗੈਸ ਲੀਕ ਹੋਣ ਤੋਂ ਬਾਅਦ ਆਲੇ ਦੁਆਲੇ ਫੈਲਣੀ ਸ਼ੁਰੂ ਹੋਈ ਸੀ, ਪਰ ਤੁਰੰਤ ਮੋਗਾ ਨਗਰ ਨਿਗਮ ਅਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੇ ਮੌਕੇ ਤੇ ਇਸ ਗੈਸ ਦੇ ਰਿਸਾਵ ਨੂੰ ਰੋਕਿਆ ਤੇ ਗੈਸ ਫੈਲਣ ਤੋਂ ਰੋਕੀ ਗਈ, ਜਿਸ ਕਰਕੇ ਵੱਡਾ ਹਾਦਸਾ ਟਲਿਆ। ਹਾਲਾਂਕਿ ਇਹ ਗੈਸ ਕਿਹੜੀ ਸੀ, ਕਿਵੇਂ ਲੀਕ ਹੋਈ ਜਾਂ ਕੀ ਕਾਰਨ ਬਣਿਆ, ਇਹ ਹਾਲੇ ਪੁਲਿਸ ਜਾਂ ਫਿਰ ਜਿਹੜੀ ਅਧਿਕਾਰੀ ਨੇ ਉਹ ਪੜਤਾਲ ਕਰਨਗੇ। ਖੈਰ, ਇਸ ਦੇ ਨਾਲ ਡਰ ਦਾ ਮਾਹੌਲ ਜ਼ਰੂਰ ਬਣਿਆ। ਸੋ ਕਥਿਤ ਤੌਰ ਤੇ ਕਲੋਰੀਨ ਗੈਸ ਹੋਣ ਦੀਆਂ ਖਬਰਾਂ ਨੇ ਜੋ ਸਾਹਮਣੇ ਆ ਰਹੀਆਂ ਨੇ, ਹਾਲਾਂਕਿ ਇਸ ਦੀ ਜਾਣਕਾਰੀ ਅਧਿਕਾਰੀ ਹੀ ਦੇਣਗੇ। ਸੋ ਗੈਸ ਚੜ੍ਹਨ ਦੇ ਕਾਰਨ ਪਹਿਲਾਂ ਵੀ ਕਈ ਥਾਵਾਂ ਤੇ ਕਈ ਜਾਨਾਂ ਜਾਂਦੀਆਂ ਰਹੀਆਂ ਨੇ। ਸੋ ਅੱਜ ਮੋਗਾ ਦੇ ਵਿੱਚ ਇੱਕ ਹਾਦਸਾ ਹੋਇਆ, ਕਥਿਤ ਤੌਰ ਤੇ ਗੈਸ ਲੀਕ ਹੋਈ ਹੈ, ਕਲੋਰੀਨ ਗੈਸ ਲੀਕ ਹੋਣ ਦੀ ਖਬਰ ਹੈ। ਕੀ ਕੁਝ ਕਹਿਣਾ ਲੋਕਾਂ ਦਾ, ਉਹ ਜ਼ਰੂਰ ਸੁਣਦੇ ਹਾਂ।
ਇਹ ਬੁੱਕਣ ਵਾਲਾ ਟਰੀਟਮੈਂਟ ਤੇ ਕਲੋਰੀਨ ਗੈਸ ਜਿਹੜੀ ਲੀਕ ਹੋਈ ਆ, ਮੈਂ 11 ਵਜੇ ਦੀ ਇਹ ਗੱਲ ਆ, 11 ਔਰ 12 ਦੇ ਕਰੀਬ ਮੇਰੇ ਬਹੁਤ ਹੀ ਸਤਿਕਾਰਯੋਗ ਐਮਸੀ ਸਾਹਿਬ, ਇਹਨਾਂ ਨੇ ਮੈਨੂੰ ਇਨਫੋਰਮੇਸ਼ਨ ਦਿੱਤੀ ਸੀ ਵੀ ਇੱਥੇ ਫਾਇਰ ਬ੍ਰਿਗੇਡ ਵਾਲੀ ਗੱਡੀ ਭੇਜ ਦਿਓ। ਤੇ ਨਾਲ ਦੀ ਨਾਲ ਮੈਂ ਇਹਨਾਂ ਨੂੰ ਸਵਾਲ ਪੁੱਛਿਆ ਸੀ, ਮੈਂ ਕਿਹਾ ਵੀਰੇ ਇੱਥੇ ਅੱਗ ਲੱਗੀ ਹੈ ਕਿ ਕੀ ਗੱਲ ਹੋਈ ਆ? ਤੇ ਇਹਨਾਂ ਨੇ ਭਾਈ ਸਾਹਿਬ ਕਹਿੰਦੇ ਵੀ ਮੈਂ ਪਤਾ ਕਰਕੇ ਦੱਸਦਾ। ਮੈਂ ਨਾਲ ਦੀ ਨਾਲ ਐਕਸੀਅਨ ਸਾਹਿਬ ਸੁਪਿੰਦਰ ਜੀ, ਮਾਨਯੋਗ ਆਪਣੇ ਐਕਸੀਅਨ ਸਾਹਿਬ ਰਮਨ ਜੀ, ਮੈਂ ਉਹਨਾਂ ਨੂੰ ਤਾਲਮੇਲ ਕੀਤਾ। ਮੈਂ ਕਿਹਾ ਵੀ ਟਰੀਟਮੈਂਟ ਪਲਾਂਟ ਤੇ ਆਪਣੇ ਤੇ ਕੀ ਗੱਲਬਾਤ ਹੋਈ ਆ, ਵੀ ਜਿਹੜੀ ਉੱਥੇ ਫਾਇਰ ਬ੍ਰਿਗੇਡ ਦੀ ਗੱਡੀ ਮੰਗਾਈ ਆ, ਵੀ ਜੇ ਕੋਈ ਗੱਲਬਾਤ ਹੈਗੀ ਤਾਂ ਮੈਂ ਨਾਲ ਦੀ ਨਾਲ ਆਪਣੇ ਮੁਲਾਜ਼ਮ, ਸੀਨੀਅਰ ਅਫਸਰ ਸਾਡੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਲੈ ਕੇ ਮੈਂ ਮੌਕੇ ਤੇ ਪਹੁੰਚਾ। 2 ਘੰਟੇ ਬੀਤ ਜਾਣ ਤੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਮਿਲੀ ਵੀ ਕੀ ਬੈਕ ਰਿਪੋਰਟ ਆ ਕੀ ਨਹੀਂ। ਤੇ ਸ਼ਾਮ ਨੂੰ ਮੈਨੂੰ ਫੇਰ ਜਦੋਂ ਮੈਂ ਘਰੇ ਖਾਣਾ ਖਾ ਰਿਹਾ ਸੀ, ਮੇਰੇ ਵੀਰ ਐਮਸੀ ਸਾਹਿਬ ਦਾ ਮੈਨੂੰ ਫੇਰ ਫੋਨ ਆਇਆ, ਨਿੰਦਰ ਵੀਰ ਦਾ ਫੋਨ ਆਇਆ, ਮੋਟਰ ਜਿਹੜੇ ਸਾਡੇ ਬੰਨ੍ਹਦੇ ਆ, ਕਹਿੰਦੇ ਵੀ ਵੀਰੇ ਗੈਸ ਉੱਥੇ ਬਹੁਤ ਜ਼ਿਆਦਾ ਲੀਕ ਆ, ਵੀ ਆਸ-ਪਾਸ ਦਾ ਏਰੀਆ ਪ੍ਰਭਾਵਿਤ ਹੋ ਰਿਹਾ ਤੇ ਸਾਹ ਲੈਣ 'ਚ ਬੜੀ ਦਿੱਕਤ ਹੋ ਰਹੀ ਆ। ਨਾਲ ਦੀ ਨਾਲ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੂੰ, ਸਾਡੇ ਅਫਸਰ ਸਾਹਿਬ ਨੂੰ ਮੈਂ ਫੋਨ ਕੀਤਾ ਵੀ ਤੁਸੀਂ ਵੀ ਘਟਨਾ ਸਥਾਨ ਤੇ ਪਹੁੰਚੋ। ਨਾਲ ਦੀ ਨਾਲ ਮੈਂ ਆਪਣੇ ਭਰਾ ਜਿਹੜੇ ਸੁਸਾਇਟੀ ਮੈਂਬਰ ਆ ਸਮਾਜ ਸੁਸਾਇਟੀ ਦੇ, ਉਹਨਾਂ ਨੂੰ ਨਾਲ ਲੈ ਕੇ ਇੱਥੇ ਪਹੁੰਚਿਆ ਤੇ ਇੱਥੇ ਕਲੋਰੀਨ ਦੀ ਇੰਨੀ ਭਾਰੀ ਮਾਤਰਾ ਵਿੱਚ ਲੀਕ ਸੀ ਕਿ ਮੈਂ ਸਮਝਦਾ ਵੀ ਇੱਥੇ ਸਾਹ ਲੈਣਾ ਵੀ ਔਖਾ ਸੀ। ਸਾਡਾ ਵੀ ਫਾਇਰ ਬ੍ਰਿਗੇਡ ਦਾ ਮੁਲਾਜ਼ਮ ਗੈਸ ਚਾੜਨ ਦੇ ਕਾਰਨ ਅਸੀਂ ਸਿੱਧੂ ਹਸਪੀਟਲ ਦੇ ਵਿੱਚ ਬਿੱਕਰ ਸਿੰਘ ਨੂੰ ਐਡਮਿਟ ਕਰਾਇਆ। ਮੈਂ ਆਪਣੀ ਗੱਡੀ ਜਿਹੜੀ, ਕਿਉਂਕਿ ਗੱਡੀ ਵੀ ਇੱਥੇ ਕੋਈ ਨਹੀਂ ਸੀ ਕਿ ਮੈਂ ਆਪਣੀ ਨੋਵਾ ਦੇ ਵਿੱਚ ਉਹਨੂੰ ਨਾਲ ਸਾਡਾ ਸੁਸਾਇਟੀ ਦਾ ਮੈਂਬਰ ਉੱਥੇ ਭੇਜਿਆ। ਉੱਥੇ ਆਕਸੀਜਨ ਦੀ ਮਤਲਬ ਕਿ ਉਹਨਾਂ ਨੂੰ ਬਹੁਤ ਕਮੀ, ਸਾਹ ਲੈਣ ਦੇ ਵਿੱਚ ਬੜੀ ਦਿੱਕਤ ਆਉਂਦੀ ਸੀ। ਹੁਣ ਤੀਸਰੀ ਗੱਡੀ ਆ, ਤੀਸਰੀ ਗੱਡੀ ਦੇ ਨਾਲ ਗੈਸ ਨੂੰ ਇੱਕ ਵਾਰੀ ਦਬਾ ਕੇ ਤੇ ਨਾਲ ਦੀ ਨਾਲ ਜਿਹੜਾ ਕਿ ਪਲੱਗ ਕੀਤਾ ਵਾ। ਤੇ ਹੁਣ ਨਗਰ ਨਿਗਮ ਦੇ ਮੁਲਾਜ਼ਮਾਂ ਨੂੰ ਫੋਨ ਕੀਤਾ ਵੀ ਜਿਹੜੀ ਕਿ ਜੇਸੀਬੀ ਨਾਲ ਇਸ ਦੀ ਮਦਦ, ਜਿਹੜਾ ਕਿ ਟੈਂਕ ਆ ਇਹਨੂੰ ਜਿਹੜਾ ਕਿ ਪਾਣੀ ਵਾਲਾ ਵੱਡਾ ਖੂਹ ਆ ਉਹਦੇ ਵਿੱਚ ਸਿੱਟਿਆ ਜਾਵੇ ਤਾਂ ਜੋ ਕਿ ਆਸ-ਪਾਸ ਦਾ ਜਿਹੜਾ ਕਿ ਏਰੀਆ ਜਿਹੜਾ ਕਿ ਪ੍ਰਭਾਵਿਤ ਨਾ ਹੋਵੇ।
ਕਿੰਨਾ ਕੁ ਏਰੀਆ ਅਫੈਕਟਡ ਹੈ ਜੀ ਇਹਦੇ ਨਾਲ?
ਵੇਖੋ, ਇਹ ਤਾਂ ਹੁਣ ਪ੍ਰਮਾਤਮਾ ਜਾਣਦਾ ਜੀ, ਕਿਉਂਕਿ ਅਸੀਂ ਇਸ ਟਾਈਮ ਮੌਕੇ ਤੇ ਘਟਨਾ ਸਥਾਨ ਤੇ ਖੜੇ ਆ। ਜੇ ਸਮਝਦੇ ਆ ਵੀ 2-3 ਕਿਲੋਮੀਟਰ ਜਿਹੜਾ ਏਰੀਆ ਮੈਂ ਸਮਝਦਾ, ਕਿਉਂਕਿ ਜਿੱਧਰ ਨੂੰ ਹਵਾ ਦਾ ਵਹਾਅ ਹੋਊਗਾ ਇਹ ਉਧਰ ਨੂੰ ਮਾਰ ਕਰੂਗੀ। ਸਾਹ ਲੈਣ ਦੇ ਵਿੱਚ ਤੁਸੀਂ ਦਰਖਤ ਵੀ ਸਵੇਰੇ ਵੇਖੋਗੇ, ਦਰਖਤ ਵੀ ਸੁੱਕ ਗਏ ਆ ਇਹ ਮਤਲਬ ਕਿ ਗੈਸ ਨਾਲ, ਜਿਵੇਂ ਇੱਕ ਅੱਗ ਨਾਲ ਦਰਖਤ ਸੜ ਜਾਂਦੇ, ਤੁਸੀਂ ਵੇਖ ਰਹੇ ਪੱਤੇ ਸੜ ਗਏ ਆ ਤੇ ਬਹੁਤ ਮਤਲਬ ਕਿ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਸਥਿਤੀ ਇਸ ਟਾਈਮ ਕੰਟਰੋਲ ਦੇ ਵਿੱਚ ਆ ਤੇ ਅੱਗੇ ਜੋ ਵੀ ਕਾਰਵਾਈ ਜਾਂ ਅਸੀਂ ਜੇਸੀਬੀ ਦੀ ਮਦਦ ਨਾਲ ਇਹਨੂੰ ਮਤਲਬ ਕਿ ਖੂਹ
मेयर साहब, 11 बजे की घटना है, फिर किसका लापरवाही समझते हो?
ਜੇ ਇਹ ਤਾਂ ਟ੍ਰੀਟਮੈਂਟ ਪਲਾਂਟ ਦੀ ਗਲਤੀ ਆ ਜੀ, ਟ੍ਰੀਟਮੈਂਟ ਪਲਾਂਟ ਨੇ ਇਨਫੋਰਮੇਸ਼ਨ ਦੇਣੀ ਹੁੰਦੀ ਹੈ ਸਾਰੀ, ਕੀ ਗੱਲ ਆ ਕੀ ਬਾਤ ਆ। ਤੇ ਮੈਂ ਸਭ ਤੋਂ ਵੱਡੀ ਜਿਹੜੀ ਗੱਲ ਸਮਝਦਾ, ਐਡੇ ਜਿਹੜੇ ਅਫਸਰ ਇਹਨਾਂ ਦੇ ਨਲਾਇਕ ਜਿਹੜੇ ਕਹਿ ਸਕਦੇ ਆ ਵੀ ਇੱਥੇ ਮੌਕੇ ਤੇ ਹਜੇ ਤੱਕ ਕੋਈ ਅਫਸਰ ਨਹੀਂ ਇਹਨਾਂ ਦਾ ਮੌਕੇ ਤੇ ਵੀ ਜਿਹੜਾ ਕਿ ਮਤਲਬ ਕਿ ਸਥਿਤੀ ਨੂੰ ਕਾਬੂ ਪਾ ਸਕੇ, ਮੁਲਾਜ਼ਮਾਂ ਨੂੰ ਦੱਸ ਸਕਦੇ ਜਾਂ ਪੁਲਿਸ ਪ੍ਰਸ਼ਾਸਨ ਨੂੰ ਦੱਸ ਸਕਦੇ ਜਾਂ ਮੋਗੇ ਸ਼ਹਿਰ ਨੂੰ ਦੱਸ ਸਕੇ। ਇਹ ਤਾਂ ਹੁਣ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਸਾਡੇ ਜਾਂ ਸਾਡੇ ਕਹਿ ਲਓ ਮੁਹੱਲੇ ਦੇ ਨਿਵਾਸੀ ਐਮਸੀ ਸਾਹਿਬ ਜੋ ਹੋਰ ਸੰਗਤ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਜਿਹੜੇ ਉਹਨਾਂ ਪਲੱਗ ਕੀਤਾ ਜੀ।
ਕਿੰਨੀ ਕੁ ਖਤਰਨਾਕ ਹੈ ਜੀ ਗੈਸ ਇਹ?
ਮੈਂ ਕਹਿੰਦਾ ਜੀ ਤੁਸੀਂ ਆਹ ਸਾਹਮਣੇ ਦੇਖ ਲਓ, ਦਰਖਤ ਤੂਤ ਦਾ ਹਰਾ ਸੀ ਤੇ ਸਾਰੇ ਸੁੱਕ ਗਏ ਆ ਇਸ ਟਾਈਮ।
ਜਿਹੜੇ ਦਰਖਤ
ਆਹ ਪੱਤੇ ਤੁਸੀਂ ਵੇਖ ਲਓ, ਪੱਤਿਆਂ ਦਾ ਕੀ ਹਾਲ ਆ ਤੇ ਬੰਦੇ ਦਾ ਕੀ ਹਾਲ ਹੋਊਗਾ ਇੱਥੇ।
ਤੇ ਹੁਣ ਕੰਟਰੋਲ ਚ ਹੋ ਗਈ ਹੈ ਜੀ?
ਬਿਲਕੁਲ ਸਥਿਤੀ ਕੰਟਰੋਲ ਦੇ ਵਿੱਚ ਆ। ਬਾਕੀ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਆ, ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਨੂੰ ਜਿਹੜੇ ਕਿ ਟੈਂਕ ਆ ਜਿਹੜਾ ਕਿ ਜਲਦ ਤੋਂ ਜਲਦ ਇਹਨੂੰ ਵਿੱਚ ਪਾਣੀ ਦੇ ਵਿੱਚ ਸਿੱਟਿਆ ਜਾਵੇ। ਜਿਹੜੀ ਕਿ
ਕਿੱਡਾ ਵੱਡਾ ਗੈਸ ਦਾ ਟੈਂਕਰ ਸੀ ਇਹ?
ਟੈਂਕ ਮੇਰੇ ਹਿਸਾਬ ਨਾਲ ਲੱਗਦਾ ਮੈਨੂੰ ਜਿੱਥੋਂ ਤੱਕ 3000 ਲੀਟਰ ਦਾ ਇਹ ਟੈਂਕ ਆ ਜੀ, ਇਹ 3000 ਦੇ ਕਰੀਬ ਹੋਊਗਾ, 2500 3000 ਦੇ।
ਉਹ 3500 ਲੀਟਰ ਦਾ ਹੁੰਦਾ ਹੈ।
ਹਾਂ,
ਇਹ ਕਿਸ ਕੰਮ ਕਿਸ ਕੰਮ ਦੀ ਹੈ ਗੈਸ ਇਹ?
ਕੰਮ ਜਿਹੜੀ ਪਾਣੀ ਦਾ ਟਰੀਟ ਕਰਦੇ ਆ ਉਹਨੂੰ ਠੰਡਾ ਕਰਕੇ ਮਤਲਬ ਕਿ ਪਾਣੀ ਜਿਹੜਾ ਟਰੀਟ ਕਰਦਾ ਉਹਦੇ ਵਾਸਤੇ ਯੂਜ਼ ਕੀਤੀ ਜਾਂਦੀ ਹੈ।
ਵਾਟਰ ਪਿਉਰੀਫਾਈ ਕਰਨ ਵਾਸਤੇ ਹੈ।
ਹਾਂਜੀ।
ਸਰ, ਜਿਹੜੀ ਗੈਸ ਲੀਕ ਹੈ, ਮੈਂ ਇੱਥੇ ਆਉਣ ਤੇ ਪਤਾ ਲੱਗਿਆ ਵੀ ਗੈਸ ਕਹਿੰਦੇ ਵੀ 11 ਵਜੇ ਦੀ, 11:30 ਵਜੇ ਦੀ ਗੈਸ ਲੀਕ ਹੈ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਮੈਨੂੰ ਲੱਗਦਾ ਡੇਢ ਦੋ ਕੁ ਘੰਟੇ ਹੋਏ ਹਲੇ, ਡੇਢ ਕੁ ਘੰਟਾ ਹੋਇਆ ਹੈ। ਤੇ ਅਸੀਂ ਆਪਣੀ ਐਜ਼ ਸੂਨ ਐਜ਼ ਪੋਸੀਬਲ ਜਿਹੜੀ ਆਪਣੀ ਗੱਡੀਆਂ ਅਸੀਂ ਟਰਨ ਆਊਟ ਕਰਾਤੀਆਂ ਇੱਥੇ। ਤੇ ਇੱਥੇ ਆ ਕੇ ਮੌਕੇ ਤੇ ਦੇਖਿਆ ਆ ਤੇ ਇੱਥੇ ਬਾਹਰ ਕੋਈ ਵੀ ਹੈਜ਼ਕਮ ਵਗੈਰਾ ਲੱਗੇ ਹੁੰਦੇ ਆ ਜਿਹੜੇ ਵਾਰਨ ਕਰਦੇ ਆਪਾਂ ਨੂੰ ਕਿ ਇਹਦੇ ਵਿੱਚ ਆਹ ਗੈਸ ਅੰਦਰ ਯੂਜ਼ ਕੀਤੀ ਜਾਂਦੀ ਹੈ ਵਾਟਰ ਟਰੀਟਮੈਂਟ ਵਾਸਤੇ ਤੇ ਇਹਨੂੰ ਅੰਦਰ ਜਾਣਾ ਜਦੋਂ ਤਾਂ ਕੀ ਕੀ ਆਪਾਂ ਪ੍ਰੀਕਾਸ਼ਨ ਲੈ ਕੇ ਜਾਣਾ ਆ, ਕੀ ਮਾਸਕ ਪਾ ਕੇ ਜਾਣਾ ਆ, ਕਿਹੜੀ ਗੈਸ ਅੰਦਰ ਇਹਦੇ ਡੇਂਜਰਸ ਕਿਸ ਚੀਜ਼ ਵਾਸਤੇ ਆ, ਸਾਹ ਘੋਟੂ ਗੈਸ ਹੈ, ਫਲੇਮੇਬਿਲਿਟੀ ਹੈ ਇਹਦੇ ਵਿੱਚ ਕੀ ਹੈ। ਇਹ ਬਾਹਰ ਕੋਈ ਵੀ ਕੋਈ ਹੈਜ਼ਕਮ ਨਹੀਂ ਲਾਇਆ ਗਿਆ, ਕੋਈ ਇਹੋ ਜਿਹਾ ਇਹਨਾਂ ਨੇ ਬਾਹਰ ਕੋਈ ਬੋਰਡ ਨਹੀਂ ਲੱਗਿਆ। ਤੇ ਮੈਂ ਸਮਝਦਾ ਵੀ ਇਹ ਟਰੀਟਮੈਂਟ ਜਿਹੜਾ ਇੱਥੇ ਜਿਹੜੇ ਕਰਮਚਾਰੀ ਜਾਂ ਇਹਨਾਂ ਦੇ ਆਫੀਸਰਸ ਕੰਮ ਕਰ ਰਹੇ ਆ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਇਸ ਚੀਜ਼ ਨੂੰ ਕਿ ਇਹਨੂੰ ਜਿਹੜਾ ਪਹਿਲਾਂ ਸਭ ਤੋਂ ਪਹਿਲਾਂ ਇੰਡੀਕੇਟ ਕਰਨ ਬਾਹਰ ਕੀ ਚੀਜ਼ ਲੱਗੀ ਹੋਈ ਹੈ ਤੇ ਉਹ ਫਿਰ ਉਸ ਹਿਸਾਬ ਨਾਲ ਬੰਦਾ ਜਿਹੜਾ ਅੰਦਰ ਹੈ ਉਹ ਆਪਣਾ ਪ੍ਰੀਕਾਸ਼ਨ ਲੈ ਕੇ ਜਾਵੇ।
ਕਿੰਨੀ ਕੁ ਗੈਸ ਲੀਕ ਸੀਗੀ ਔਰ ਕਿੰਨੀਆਂ ਗੱਡੀਆਂ ਤੁਹਾਡੀਆਂ ਇੱਥੇ ਪਹੁੰਚੀਆਂ ਜੀ?
ਗੈਸ ਸਰ ਕਾਫੀ ਲੀਕ ਸੀਗੀ ਇੱਥੇ, ਅਫੈਕਟਡ ਹੋ ਗਿਆ ਸਾਰਾ ਮੁਹੱਲਾ ਜਿਹੜਾ ਨੇੜੇ ਤੇੜੇ ਦਾ ਹੈਗਾ ਆ। ਇਹ ਕਿਹੜਾ ਰੋਡ? ਬੁੱਕਣ ਰੋਡ, ਬੁੱਕਣ ਰੋਡ ਹੈ ਤੇ ਇੱਥੇ ਤਕਰੀਬਨ ਸਾਰਾ ਮੁਹੱਲਾ ਅਫੈਕਟਡ ਹੈ।
ਬੁੱਕਣ ਵਾਲਾ ਰੋਡ 32 ਨੰਬਰ ਵਾਰਡ, ਵਾਰਡ ਨੰਬਰ 34 ਪੈਂਦਾ ਜੀ।
ਸਰ, ਗੈਸ ਕਿਹੜਾ ਸੀ?
ਤੇ ਗੈਸ ਕਲੋਰੀਨ ਹੈ ਤੇ ਮੇਰੇ ਖਿਆਲ ਨਾਲ ਸਲਫਰ ਆਕਸਾਈਡ ਵੀ ਹੁੰਦੀ ਹੈ ਇਹਦੇ ਵਿੱਚ ਸ਼ਾਇਦ, ਜਿਹੜੀ ਵਾਟਰ ਪਿਉਰੀਫਾਈ ਕਰਨ ਲੱਗੇ ਆਪਾਂ ਇਹਨਾਂ ਨੂੰ ਇਸਤੇਮਾਲ ਕਰਦੇ ਨੇ, ਵਾਟਰ ਟ੍ਰੀਟਮੈਂਟ ਵਾਸਤੇ ਜਿਹੜੀ ਯੂਜ਼ ਕਰਦੇ ਨੇ। ਤੇ ਗਲਾ ਘੁੱਟੂ ਗੈਸ ਹੈ ਇਹਨੂੰ ਕਿਹਾ ਜਾਂਦਾ ਕਿ ਇਹ ਆਪਾਂ ਨੂੰ ਫਲੇਮੇਬਿਲਿਟੀ ਨਹੀਂ ਹੁੰਦੀ ਹੈ ਤੇ ਜ਼ਿਆਦਾ ਇਹ ਕਲੋਰੀਨ ਜਿਹੜੀ ਹੈ ਸਿਰਫ ਗਲਾ ਘੁੱਟਦੀ ਹੈ।
ਸਰ, ਲੱਗਦਾ ਨਹੀਂ ਇਹ ਇੱਕ ਬੜਾ ਹਾਦਸਾ ਤੇ ਬਚਾ ਹੋ ਗਿਆ?
ਬਿਲਕੁਲ ਬਚਾਅ, ਇਹ ਜੇ ਜ਼ਿਆਦਾ ਲੀਕ ਹੋ ਜਾਂਦੀ, ਇਨ ਕੇਸ ਇਹ ਜ਼ਿਆਦਾ ਲੀਕ ਹੋ ਜਾਂਦੀ ਤਾਂ ਬਹੁਤ ਜ਼ਿਆਦਾ ਇਹਨੇ ਜਿੱਧਰ ਨੂੰ ਹਵਾ ਚੱਲਣੀ ਸੀ ਇਹ ਗੈਸ ਉਧਰ ਨੂੰ ਵੱਧਦੀ ਜਾਣੀ ਸੀ, ਨੁਕਸਾਨ ਬਹੁਤ।
ਤੁਹਾਡਾ ਕੋਈ ਫਾਇਰ ਕਰਮੀ ਵੀ ਇਹਦੀ ਚ ਆਇਆ ਜੀ?
ਸਾਡਾ ਇੱਕ ਬਿੱਕਰ ਸਿੰਘ ਹੌਲਦਾਰ ਬਿਲਕੁਲ ਅੱਗੇ ਕੰਮ ਕਰ ਰਿਹਾ ਸੀ ਫਰੰਟ ਤੇ, ਤੇ ਉਹ ਇਸ ਚਪੇਟ 'ਚ ਆਇਆ, ਉਹਨੂੰ ਹੁਣ ਹਸਪੀਟਲਾਈਜ਼ ਕੀਤਾ ਹੈ ਆਪਾਂ ਸਿੱਧੂ ਹਸਪੀਟਲ ਦੇ ਵਿੱਚ ਜਿਹੜਾ ਆ ਹਸਪੀਟਲਾਈਜ਼ ਕੀਤਾ ਆ, ਤੇ ਹੁਣ ਦੇਖਦੇ ਆ ਉਹਨਾਂ ਦਾ ਕੀ ਉਹ ਆ।
ਸਿੱਧੂ ਹਸਪਤਾਲ। ਤੇ ਹੁਣ ਕੰਟਰੋਲ ਹੈ ਜੀ ਸਥਿਤੀ?
ਹੁਣ ਅਸੀਂ ਇਸ ਦੇਸੀ ਜੁਗਾੜ ਕਰਕੇ ਐਸ ਪਰ ਹੁਣ ਜਿਹੜਾ ਹੁਣ ਕੰਡੀਸ਼ਨ ਹੈਗੀ ਹੈ, ਤੇ ਇਹਦਾ ਅਸੀਂ ਹੁਣ ਇਹਨੂੰ ਕੰਟਰੋਲ ਕੀਤਾ ਆ ਤੇ ਅੰਡਰ ਕੰਟਰੋਲ ਹੈ ਸਿਚੁਏਸ਼ਨ ਜਿਹੜੀ ਹੈਗੀ ਆ।
ਹਾਈਡਰਾ ਹਾਈਡਰਾ ਲਗਾਇਆ ਜੀ।
ਹੁਣ ਇਹਨੂੰ ਅਸੀਂ ਨਾ, ਇਹ ਪਾਣੀ 'ਚ ਡਿਲੂਟ ਹੁੰਦੀ ਹੈ ਜਿਹੜੀ ਗੈਸ, ਮੈਂ ਦੱਸਦਾ ਤੁਹਾਨੂੰ, ਤੇ ਇਸ ਕਰਕੇ ਇਹਨੂੰ ਅਸੀਂ ਫਿਲਹਾਲ ਜਿਹੜਾ ਇੱਕ ਪਾਣੀ ਦਾ ਇਹਨਾਂ ਦੀ ਸਟੋਰੇਜ ਹੈਗੀ ਆ, ਉਹਦੇ ਵਿੱਚ ਇਹਨੂੰ ਪਲਟਾਉਣ ਦੀ ਕੋਸ਼ਿਸ਼ ਕਰਾਂਗੇ।